ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਮੁਖ ਭੂਲੈ ਜਮ ਕੀ ਕਾਣ, ਪਰ ਕਰ ਜੋ ਹੈ ਹਾਣੇ ਹਾਣ। ਸਿੱਧ ਗੋਸ਼ਟ ਬਾਣੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਖਸ਼ਿਸ਼ ਕਰਦੇ ਨੇ ਵੀ ਮਨਮੁਖ ਜੀ ਮਨ ਪਿੱਛੇ ਤੁਰਦਾ ਤੇ ਪਰਾਏ ਘਰ ਵਿੱਚ ਤੱਕਦਾ ਰਹਿੰਦਾ ਤੇ ਬਸ ਘਾਟਾ ਹੀ ਖਾਂਦਾ ਹੈ। ਮਨਮੁਖ ਭਰਮੈ ਪਵੈ ਬੇਮਾਨ, ਬੇਮਾਰਗ ਮੂਸੈ ਮੰਤਰ ਮਸਾਨ। ਭੁਲੇਖੇ 'ਚ ਪਿਆ ਮਨ ਨੂੰ ਜੰਗਲ 'ਚ ਭਟਕ ਰਿਹਾ ਤੇ ਕੁਰਾਹੇ ਪੈ ਕੇ ਠੱਗਿਆ ਜਾ ਰਿਹਾ। ਸ਼ਬਦ ਨਾ ਚੀਨੈ ਲਵੈ ਕੁਬਾਨ, ਨਾਨਕ ਸਾਚ ਰਤੇ ਸੁਖ ਜਾਣ। ਤੇ ਮਨਮੁਖ ਗੁਰੂ ਦੇ ਸ਼ਬਦ ਨੂੰ ਨਹੀਂ ਪਛਾਣਦਾ, ਬਸ ਦੁਰਬਚਨ ਹੀ ਬੋਲਦਾ। ਨਾਨਕ ਸੁਖ ਉਸ ਨੂੰ ਮਿਲਿਆ ਜਾਣੋ ਜੋ ਸੱਚੇ ਪ੍ਰਭੂ 'ਚ ਰੰਗਿਆ ਰਹਿੰਦਾ। ਗੁਰਮੁਖ ਸਾਚੇ ਘਾਹ ਪੋ ਪਾਵੈ, ਗੁਰਮੁਖ ਬਾਣੀ ਅਕਾੜ ਕੜਾਵੈ। ਜੋ ਮਨੁੱਖ ਸਤਿਗੁਰੂ ਦੇ ਅਨੁਸਾਰ ਹੋ ਕੇ ਤੁਰਦਾ, ਉਹ ਪ੍ਰਭੂ ਦਾ ਡਰ ਆਪਣੇ ਹਿਰਦੇ 'ਚ ਟਿਕਾ ਲੈਂਦਾ ਤੇ ਗੁਰੂ ਦੇ ਬਾਣੀ ਦੇ ਰਾਹੀਂ ਮੋੜ ਮਨ ਨੂੰ ਸੁਚੱਜਾ ਬਣਾਉਂਦਾ। ਗੁਰਮੁਖ ਨਿਰਮਲ ਹਰ ਗੁਣ ਗਾਵੈ, ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਤੇ ਨਿਰਮਲ ਪਰਮਾਤਮਾ ਦੀ ਸਿਫਤੋ ਸਲਾਹ ਕਰਦਾ ਤੇ ਪਵਿੱਤਰ ਉੱਚੀ ਅਵਸਥਾ ਖੱਟ ਲੈਂਦਾ। ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਨਾਨਕ ਗੁਰਮੁਖ ਸਾਫ ਸਮਾਵੈ। ਉਹ ਮਨੁੱਖ ਰੋਮ ਰੋਮ ਕਰਕੇ ਧਿਆਉਂਦਾ, ਨਾਨਕ ਉਹ ਮਨੁੱਖ ਪ੍ਰਭੂ ਸਦਾ ਲੀਨ ਰਹਿੰਦਾ। ਗੁਰਮੁਖ ਪਰਚੈ ਵੇਦ ਵਿਚਾਰੀ, ਗੁਰਮੁਖ ਪਰਚੈ ਤਰੀਐ ਤਾਰੀ। ਜੋ ਮਨੁੱਖ ਗੁਰੂ ਨਾਲ ਡੂੰਘੀ ਸਾਂਝ ਬਣਾਉਂਦਾ, ਉਹ ਵੇਦਾਂ ਦੀ ਵਿਚਾਰ ਵਾਲਾ ਹੁੰਦਾ, ਉਹ ਸੰਸਾਰ ਸਾਗਰ ਤਰ ਜਾਂਦਾ। ਗੁਰਮੁਖ ਪਰਚੈ ਸੋ ਸ਼ਬਦ ਗਿਆਨੀ, ਗੁਰਮੁਖ ਪਰਚੈ ਅੰਤਰ ਬਿਦ ਜਾਨੀ। ਉਹ ਪ੍ਰਭੂ ਨਾਲ ਜਾਣ ਪਛਾਣ ਵਾਲਾ ਹੋ ਜਾਂਦਾ, ਉਹ ਅੰਦਰ ਦੀ ਸੂਝ ਵਾਲਾ ਹੋ ਜਾਂਦਾ। ਗੁਰਮੁਖ ਪਾਈਐ ਲੱਖ ਅਪਾਰ, ਨਾਨਕ ਗੁਰਮੁਖ ਮੁਗਧ ਵਾਰ। ਉਹ ਦ੍ਰਿਸ਼ਟ ਬੇਅੰਤ ਪ੍ਰਭੂ ਲੱਭ ਲੈਂਦਾ, ਉਹ ਖਲਾਸੀ ਦਾ ਰਸਤਾ ਲੱਭ ਲੈਂਦਾ। ਗੁਰਮੁਖ ਕਥ ਕਥੈ ਵਿਚਾਰ, ਗੁਰਮੁਖ ਨਿਵਹਿ ਸਭ ਪਰਵਾਰ। ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਅਕਥ ਪ੍ਰਭੂ ਨੂੰ ਬਿਆਨ ਕਰ ਲੈਂਦਾ, ਉਹ ਪਰਿਵਾਰ ਸਮੇਤ ਪੁੱਗ ਜਾਂਦਾ। ਗੁਰਮੁਖ ਜਪੀਐ ਅੰਤਰ ਪਿਆਰ, ਗੁਰਮੁਖ ਪਾਈਐ ਸ਼ਬਦ ਆਚਾਰ। ਉਹ ਪ੍ਰਭੂ ਨੂੰ ਜਪਣ ਵਾਲਾ ਹੋ ਜਾਂਦਾ, ਉੱਚੇ ਆਚਰਣ ਵਾਲਾ ਹੋ ਜਾਂਦਾ। ਸ਼ਬਦ ਭੇਦ ਜਾਣੈ ਜਾਣਾਈ, ਨਾਨਕ ਹਉਮੈ ਜਾਲ ਸਮਾਈ। ਉਹ ਫਿਰ ਸ਼ਬਦ ਰਾਹੀਂ ਭੇਦ ਨੂੰ ਪਛਾਣ ਲੈਂਦਾ ਤੇ ਆਪਣੀ ਹਉਮੈ ਨੂੰ ਸਾੜ ਲੈਂਦਾ।
ਗੁਰਮੁਖ ਧਰਤੀ ਸਾਚੈ ਸਾਜੀ, ਤਿਸਮੈ ਪੁੱਤ ਖਪਤ ਸੋ ਬਾਜੀ। ਸੱਚੇ ਪ੍ਰਭੂ ਨੇ ਗੁਰਮੁਖ ਮਨੁੱਖ ਪੈਦਾ ਕਰਨ ਵਾਸਤੇ ਧਰਤੀ ਬਣਾਈ ਹੈ। ਇਸ ਧਰਤੀ ਵਿੱਚ ਉਤਪਤੀ ਤੇ ਨਾਸ ਗੁਰਮੁਖਾਂ ਦਾ ਵਿਕਾਸ ਦੀ ਖੇਡ। ਗੁਰ ਕੈ ਸ਼ਬਦ ਰਪੈ ਰੰਗ ਲਾਏ, ਸਾਚ ਰਤੋ ਪਤ ਸਿਉ ਕਰ ਜਾਏ। ਤੇ ਮਨੁੱਖ ਗੁਰੂ ਦੇ ਸ਼ਬਦ ਰਾਹੀਂ ਪ੍ਰਭੂ ਨਾਲ ਪਿਆਰ ਪਾ ਕੇ ਰੰਗੇ ਜਾਂਦੇ ਨੇ। ਸੱਚੇ ਪ੍ਰਭੂ 'ਚ ਰਤਿਆ ਹੋਇਆ ਮਨੁੱਖ ਇੱਜ਼ਤ ਨਾਲ ਅੱਪੜਦਾ ਹੈ। ਸਾਚ ਸ਼ਬਦ ਬਿਨ ਪਤ ਨਹੀਂ ਪਾਵੈ, ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ। ਸੱਚੇ ਸ਼ਬਦ ਤੋਂ ਬਿਨਾਂ ਕੋਈ ਮਨੁੱਖ ਇੱਜ਼ਤ ਹਾਸਲ ਨਹੀਂ ਕਰਦਾ। ਨਾਨਕ ਪ੍ਰਭੂ ਦੇ ਨਾਮ ਤੋਂ ਬਿਨਾਂ ਮਨੁੱਖ ਕਿਵੇਂ ਪ੍ਰਭੂ 'ਚ ਸਮਾ ਸਕਦਾ? ਗੁਰਮੁਖ ਅਸ਼ਟ ਸਿੱਧੀ ਸਭ ਬੁੱਧੀ, ਗੁਰਮੁਖ ਭਵਜਲ ਤਰੀਐ ਸਤ ਸੁਧੀ। ਭਾਈ ਗੁਰੂ ਦੇ ਦੱਸੇ ਹੋਏ ਰਾਹ ਤੁਰਨਾ ਹੀ ਸਾਰੀਆਂ ਅੱਠੇ ਕਰਮਤੀ ਤਾਕਤਾਂ ਤੇ ਅਕਲਾਂ ਦੀ ਪ੍ਰਾਪਤੀ ਹੈ। ਤੇ ਗੁਰੂ ਦੇ ਸਨਮੁਖ ਹੋਇਆਂ ਸੰਸਾਰ ਸਮੁੰਦਰ ਤੋਂ ਭਾਈ ਤਰ ਜਾਈਦਾ। ਗੁਰਮੁਖ ਸਰ ਅਵਸਰ ਬਿਦ ਜਾਣ, ਗੁਰਮੁਖ ਪਰਵਿਰਤ ਨਿਰਵਿਰਤ ਪਛਾਣ। ਭਾਈ ਗੁਰੂ ਦੇ ਦੱਸੇ ਰਾਹ ਤੁਰਨ ਵਾਲਾ ਮਨੁੱਖ ਚੰਗੇ ਮੰਦੇ ਹਾਲਾਤ ਵੱਲ ਜਾਣ ਲੈਂਦਾ। ਗੁਰੂ ਦੱਸੇ ਤੁਰਨ ਵਾਲਾ ਮਨੁੱਖ ਉਹ ਨਿਰਵਿਰਤੀ ਮਾਰਗ ਪਛਾਣ ਲੈਂਦਾ। ਗੁਰਮੁਖ ਤਾਰੇ ਪਾਰ ਉਤਾਰੇ, ਨਾਨਕ ਗੁਰਮੁਖ ਸ਼ਬਦ ਨਿਸਤਾਰੇ। ਗੁਰਮੁਖ ਮਨੁੱਖ ਪਾਰਲਾ ਕੰਡਾ ਲੱਭ ਲੈਂਦਾ ਤੇ ਨਾਨਕ ਗੁਰੂ ਦੇ ਸਿੱਖਿਆ ਤੁਰਨ ਵਾਲਾ ਮਨੁੱਖ ਗੁਰੂ ਦੇ ਸ਼ਬਦ ਰਾਹੀਂ ਦੂਜਿਆਂ ਨੂੰ ਵੀ ਤਾਰਦਾ। ਨਾਮੇ ਰਾਤੇ ਹਉਮੈ ਜਾਏ, ਨਾਮ ਰਤੇ ਸਚ ਰਹੇ ਸਮਾਏ। ਨਾਮ ਚ ਤਰੇ ਜੁੜੇ ਮਨੁੱਖ, ਉਹਨਾਂ ਦੀ ਹਉਮੈ ਮੁੱਕ ਜਾਂਦੀ ਏ, ਸੱਚੇ ਨਾਮ ਚ ਲੀਨ ਰਹਿੰਦੇ ਨੇ। ਨਾਮ ਰਤੇ ਜੋਗ ਜੁਗਤ ਵਿਚਾਰ, ਨਾਮ ਰਤੇ ਪਾਵੈ ਮੋਖ ਦੁਆਰ। ਨਾਮ ਚ ਰਤੇ ਮਨੁੱਖ ਜੁਗਤੀ ਸਹੀ ਵਿਚਾਰ ਲੱਭ ਲੈਂਦੇ ਨੇ, ਉਹ ਮੁਕਤੀ ਦਾ ਦਰ ਖੱਟ ਲੈਂਦੇ ਨੇ। ਨਾਮ ਰਤੇ ਤ੍ਰਿਪਨ ਸੋਝੀ ਹੋਏ, ਨਾਨਕ ਨਾਮ ਰਤੇ ਸਦਾ ਸੁਖ ਹੋਏ। ਨਾਮ ਚ ਰਤੇ ਮਨੁੱਖ ਤਿੰਨਾਂ ਭਵਨਾਂ ਦੀ ਸੂਝ ਵਾਲੇ ਹੋ ਜਾਂਦੇ ਨੇ, ਉਹ ਸਦਾ ਸੁੱਖ ਉਹਨਾਂ ਨੂੰ ਮਿਲਦਾ ਰਹਿੰਦਾ। ਨਾਮ ਰਤੇ ਸਿੱਧ ਗੋਸ਼ਟ ਹੋਏ, ਨਾਮ ਰਤੇ ਸਦਾ ਤਪ ਹੋਏ। ਨਾਮ ਚ ਰਤਿਆਂ ਹੋਏ ਪ੍ਰਭੂ ਨਾਲ ਮਿਲਾਪ ਹੋ ਜਾਂਦਾ, ਉਹ ਸਦਾ ਤਪ ਭਾਵ ਕੇ ਪੁੰਨ ਕਰਮ ਵਾਲੇ ਹੁੰਦੇ ਨੇ। ਨਾਮ ਰਤੇ ਸਚ ਕਰਨੀ ਸਾਰ, ਨਾਮ ਰਤੇ ਗੁਣ ਗਿਆਨ ਵਿਚਾਰ। ਨਾਮ ਚ ਲੰਘਣਾ ਹੀ ਸੱਚੀ ਤੇ ਉੱਤਮ ਕਰਨੀ ਏ। ਨਾਮ ਚ ਰਤੇ ਰਿਆਂ ਹੀ ਪ੍ਰਭੂ ਦੇ ਗੁਣਾਂ ਨਾਲ ਜਾਣ ਪਛਾਣ ਹੁੰਦੀ ਏ। ਬਿਨ ਨਾਵੈ ਬੋਲੇ ਸਭ ਬੇਕਾਰ, ਨਾਨਕ ਨਾਮ ਰਤੇ ਤਿਨ ਕੋ ਜੈਕਾਰ। ਪ੍ਰਭੂ ਦੇ ਨਾਮ ਤੋਂ ਬਿਨਾਂ ਮਨੁੱਖ ਜੋ ਬੋਲਦਾ ਵਿਅਰਥ ਹੈ ਭਾਈ। ਨਾਮ ਵਿੱਚ ਰਤੇ ਹੋਏ ਹੀ ਜਿਹੜੇ ਜੁੜੇ ਨੇ ਉਹਨਾਂ ਨੂੰ ਸਾਡੀ ਨਮਸਕਾਰ ਹੈ।
ਪੂਰੇ ਗੁਰ ਤੇ ਨਾਮ ਪਾਇਆ ਜਾਏ, ਜੋਗ ਜੁਗਤ ਸਚ ਰਹੈ ਸਮਾਏ। ਭਾਈ ਪ੍ਰਭੂ ਦਾ ਨਾਮ ਗੁਰੂ ਤੋਂ ਮਿਲਦਾ ਹੈ। ਸੱਚੇ ਪ੍ਰਭੂ ਚ ਲੀਨ ਰਿਆਂ, ਇਹੀ ਅਸਲ ਜੋਗ ਜੁਗਤੀ ਹੈ। 12 ਮੈਂ ਜੋਗੀ ਪਰਮਾਏ, ਸੰਨਿਆਸੀ 6 4। ਗੁਰ ਕੈ ਸ਼ਬਦ ਜੋ ਮਰ ਜੀਵੈ, ਸੋ ਪਾਏ ਮੋਖ ਦੁਆਰ। ਭਾਈ ਜੋਗੀ ਲੋਕ 12 ਫਿਰਕਿਆਂ 'ਚ ਹੀ ਭਰਮੇ ਨੇ, ਸੰਨਿਆਸੀ ਆਪਣੇ 10 ਫਿਰਕਿਆਂ 'ਚ ਵੱਖ-ਵੱਖ ਸਾਧਨਾਂ 'ਚ, ਪਰ ਜਿਹੜੇ ਗੁਰੂ ਸ਼ਬਦ ਰਾਹੀਂ ਮਰ ਕੇ ਜਿਉਂਦੇ ਨੇ, ਖਲਾਸੀ ਲੱਭ ਲੈਂਦੇ। ਬਿਨ ਸ਼ਬਦੈ ਸਭ ਦੂਜੈ ਲਾਗੇ, ਦੇਖੋ ਹਿਰਦੈ ਵਿਚਾਰ। ਨਾਨਕ ਵੱਡੇ ਸੇ ਵਡ ਭਾਗੀ, ਜਿਨੀ ਸੱਚ ਰੱਖਿਆ ਉਰ ਧਾਰ। ਹੈ ਭਾਈ, ਜਿਹੜੇ ਸ਼ਬਦ ਤੋਂ ਬਿਨਾਂ ਹੋਰ ਪਾਸੇ ਲੱਗੇ ਨੇ, ਵਿਚਾਰ ਕਰਕੇ ਵੇਖ ਲਓ, ਹੇ ਨਾਨਕ ਉਹ ਮਨੁੱਖ ਵੱਡੇ ਨੇ, ਵੱਡੇ ਭਾਗਾਂ ਵਾਲਾ ਨੇ, ਜਿਨ੍ਹਾਂ ਨੇ ਸੱਚੇ ਪ੍ਰਭੂ ਨੂੰ ਆਪਣੇ ਹਿਰਦੇ 'ਚ ਟਿਕਾ ਕੇ ਰੱਖਿਆ। ਗੁਰਮੁਖ ਰਤਨ ਲਹੈ ਲਹੈ ਲਿਵ ਲਾਏ, ਗੁਰਮੁਖ ਪਰਖੈ ਰਤਨ ਸੁਭਾਏ। ਜੋ ਮਨੁੱਖ ਗੁਰੂ ਦੇ ਕਹੇ ਤੇ ਤੁਰਦਾ, ਉਹ ਨਾਮ ਰੂਪੀ ਰਤਨ ਲੱਭ ਲੈਂਦਾ, ਉਹ ਪ੍ਰਭੂ ਦੇ ਨਾਮ ਦੇ ਵਿੱਚ ਲਾ ਕੇ ਕਦਰ ਪਛਾਣ ਲੈਂਦਾ। ਗੁਰਮੁਖ ਸਾਚੀ ਕਾਰ ਕਮਾਏ, ਗੁਰਮੁਖ ਸਾਚੇ ਮਨ ਪਤੀਐ। ਉਹ ਸੱਚੀ ਕਾਰ ਕਮਾਉਂਦਾ, ਆਪਣੇ ਮਨ ਨੂੰ ਨਾਮ 'ਚ ਗਿਝਾ ਲੈਂਦਾ। ਗੁਰਮੁਖ ਅਲਖ ਲਖਾਏ ਤਿਸ ਭਾਵੈ, ਨਾਨਕ ਗੁਰਮੁਖ ਚੋਟ ਨਾ ਖਾਵੈ। ਗੁਰਮੁਖ ਉਸ ਅਲਖ ਪ੍ਰਭੂ ਦੇ ਗੁਣਾਂ ਨੂੰ ਪਛਾਣ ਲੈਂਦਾ, ਫਿਰ ਉਹ ਗੁਰੂ ਦੇ ਸਨਮੁਖ ਹੋ ਕੇ ਚੋਟਾਂ ਨਹੀਂ ਖਾਂਦਾ। ਗੁਰਮੁਖ ਨਾਮ ਦਾਨ ਇਸ਼ਨਾਨ, ਗੁਰਮੁਖ ਲਾਗੈ ਸਹਿ ਧਿਆਨ। ਗੁਰੂ ਦੇ ਦੱਸੇ ਰਾਹ ਤੁਰਦਾ, ਇਹੀ ਦਾਨ ਇਸ਼ਨਾਨ, ਤੇ ਉਹ ਅਡੋਲ ਅਵਸਥਾ ਸੁਰਤ ਉਹਦੀ ਜੁੜੀ ਰਹਿੰਦੀ ਹੈ। ਗੁਰਮੁਖ ਪਾਵੈ ਦਰਗਾਹ ਮਾਨ, ਗੁਰਮੁਖ ਭਉ ਭੰਜਨ ਪ੍ਰਧਾਨ। ਪ੍ਰਭੂ ਦੀ ਹਜ਼ੂਰੀ 'ਚ ਆਦਰ ਪਾਉਂਦਾ, ਉਹਦਾ ਭਉ ਜੋ ਸਹਿਮ ਹੈ ਉਹ ਸਭ ਮੁੱਕ ਜਾਂਦਾ। ਗੁਰਮੁਖ ਕਰਨੀ ਕਾਰ ਕਰਾਏ, ਨਾਨਕ ਗੁਰਮੁਖ ਮੇਲ ਮਿਲਾਏ। ਫਿਰ ਗੁਰਮੁਖ ਮਨੁੱਖ ਹੋਰਾਂ ਨੂੰ ਵੀ ਚੰਗੇ ਕੰਮ ਲਾਉਂਦਾ ਹੈ ਤੇ ਨਾਨਕ ਪ੍ਰਭੂ ਦੇ ਮੇਲ ਵਿੱਚ ਉਹ ਮਿਲਾ ਦਿੰਦਾ। ਗੁਰਮੁਖ ਸ਼ਾਸਤਰ ਸਿਮਰਤ ਵੇਦ, ਗੁਰਮੁਖ ਪਾਵੈ ਘਟ ਘਟ ਭੇਦ। ਉਹ ਗੁਰੂ ਦੇ ਦੱਸੇ ਰਾਹ ਤੁਰਦਾ, ਇਹੀ ਸ਼ਾਸਤਰ ਸਿਮਰਤੀਆਂ ਉਹਦੇ ਲਈ ਵੇਦ ਨੇ, ਫਿਰ ਉਹ ਹਰੇਕ ਹਿਰਦੇ 'ਚ ਪ੍ਰਭੂ ਦੀ ਵਿਆਪਕਤਾ ਨੂੰ ਪਛਾਣ ਲੈਂਦਾ। ਗੁਰਮੁਖ ਵੈਰ ਵਿਰੋਧ ਗਵਾਵੈ, ਗੁਰਮੁਖ ਸਗਲੀ ਗਣਤ ਮਿਟਾਵੈ। ਉਹ ਵੈਰ ਵਿਰੋਧ ਰੱਖਣਾ ਭੁੱਲ ਜਾਂਦਾ, ਉਹ ਬਸ ਗਿਣਤੀਆਂ ਮਿੰਤੀਆਂ ਲੇਖਾ ਹਿਸਾਬ ਕਿਤਾਬ ਮਿਟਾ ਦਿੰਦਾ। ਗੁਰਮੁਖ ਰਾਮ ਨਾਮ ਰੰਗ ਰਾਤਾ, ਨਾਨਕ ਗੁਰਮੁਖ ਖਸਮ ਪਛਾਤਾ। ਗੁਰੂ ਦੇ ਸਨਮੁਖ ਹੋਇਆ ਮਨੁੱਖ ਪ੍ਰਭੂ ਦੇ ਨਾਮ 'ਚ ਰੰਗਿਆ ਹੈ, ਉਸਨੇ ਖਸਮ ਪ੍ਰਭੂ ਨੂੰ ਪਛਾਣ ਲਿਆ।
ਬਿਨ ਗੁਰ ਭਰਮੈ ਆਵੈ ਜਾਏ, ਬਿਨ ਗੁਰ ਘਾਲ ਨਾ ਪਵੇ ਥਾਇ। ਗੁਰੂ ਤੋਂ ਬਿਨਾਂ ਭਟਕਣਾ ਹੈ, ਕੀਤੀ ਮਿਹਨਤ ਸਫਲੀ ਨਹੀਂ ਹੁੰਦੀ। ਬਿਨ ਗੁਰ ਮਨਵਾ ਅਤ ਡੋਲਾਏ, ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ। ਮਨ ਵੀ ਬੜਾ ਡੋਲਦਾ, ਬੰਦਾ ਰੱਜਦਾ ਹੀ ਨਹੀਂ, ਭੁੱਖਾ ਰਹਿੰਦਾ। ਬਿਨ ਗੁਰ ਬਿਸਰ ਡਸੈ ਮਰਵਾਟ, ਨਾਨਕ ਗੁਰ ਬਿਨ ਘਾਟੇ ਕਾਠ। ਫਿਰ ਉਹਨੂੰ ਮਾਇਆ ਰੂਪੀ ਸੱਪ ਡੰਗ ਮਾਰਦਾ, ਨਾਨਕ ਗੁਰੂ ਤੋਂ ਬਿਨਾਂ ਘਾਟਾ ਹੀ ਘਾਟਾ ਹੈ। ਜਿਸ ਗੁਰ ਮਿਲੈ ਤਿਸ ਪਾਰ ਉਤਾਰੈ, ਔਗਣ ਮੇਟੈ ਗੁਣ ਨਿਸਤਾਰੈ। ਜਿਸ ਮਨੁੱਖ ਨੂੰ ਗੁਰੂ ਮਿਲਦਾ ਉਹ ਪਾਰ ਲੰਘ ਜਾਂਦਾ ਹੈ, ਗੁਰੂ ਉਸ ਤੇ ਔਗਣ ਮਿਟਾ ਦਿੰਦਾ ਹੈ। ਮੁਕਤ ਮਹਾ ਸੁਖ ਗੁਰ ਸ਼ਬਦ ਵਿਚਾਰ, ਗੁਰਮੁਖ ਕਦੇ ਨ ਆਵੈ ਹਾਰ। ਸਤਿਗੁਰੂ ਸ਼ਬਦ ਨੂੰ ਵਿਚਾਰ ਕੇ ਵੱਡਾ ਸੁੱਖ ਮਿਲਦਾ, ਫਿਰ ਉਹ ਕਦੀ ਨਹੀਂ ਹਾਰਦਾ। ਤਨ ਹੱਟੜੀ ਇਹ ਮਨ ਵਣਜਾਰਾ, ਨਾਨਕ ਸਹਿਜੇ ਸਚ ਵਾਪਾਰਾ। ਗੁਰਮੁਖ ਸੋਹਣੀ ਜਿਹੀ ਹੱਟੀ ਮਨ ਨੂੰ ਵਪਾਰੀ ਬਣਾਉਂਦਾ, ਸਰੀਰ ਹੱਟੀ ਬਣਾਉਂਦਾ, ਫਿਰ ਅਡੋਲ ਅਵਸਥਾ ਟਿਕ ਕੇ ਉਹ ਵਪਾਰ ਕਰਦਾ। ਗੁਰਮੁਖ ਬਾਂਧਿਓ ਸੇਧ ਵਿਧਾਤੈ, ਲੰਕਾ ਲੂਟੀ ਦੈ ਸੰਤਾਪੈ। ਕਰਤਾਰ ਨੇ ਸੰਸਾਰ ਸਮੁੰਦਰ ਤੇ ਗੁਰਮੁਖ ਰੂਪੀ ਪਲ ਬੰਨ੍ਹ ਦਿੱਤਾ, ਜਿਸ ਤੋਂ ਮਨੁੱਖ ਨੇ ਤਰਨਾ। ਫਿਰ ਰਾਮਚੰਦਰ ਜੀ ਨੇ ਲੰਕਾ ਲੁੱਟੀ ਤੇ ਰਾਖਸ਼ ਮਾਰੇ, ਇਸ ਤਰ੍ਹਾਂ ਗੁਰੂ ਨੇ ਇਹਨਾਂ ਵਿਕਾਰਾਂ ਨੂੰ ਮੁਕਾ ਦਿੱਤਾ। ਰਾਮਚੰਦ ਮਾਰਿਓ ਅਹਿ ਰਾਵਣ, ਭੇਦ ਬਭੀਖਨ ਗੁਰਮੁਖ ਪਰਚਾਇਨ। ਰਾਮਚੰਦ ਜੀ ਨੇ ਰਾਵਣ ਨੂੰ ਮਾਰਿਆ ਤੇ ਗੁਰਮੁਖਾਂ ਨੇ ਮਨ ਸੱਪ ਨੂੰ ਮਾਰਿਆ। ਸਤਿਗੁਰਾਂ ਦਾ ਉਪਦੇਸ਼ ਮਨ ਨੂੰ ਮਾਰਨ ਵਿੱਚ ਇਉਂ ਕੰਮ ਹੈ ਜਿਵੇਂ ਭਭੀਖਣ ਦਾ ਭੇਦ ਦੱਸਣਾ। ਗੁਰਮੁਖ ਸਾਇਰ ਪਾਹਣ ਤਾਰੇ, ਗੁਰਮੁਖ ਕੋਟ 33 ਉਧਾਰੇ। ਰਾਮਚੰਦ ਜੀ ਨੇ ਪੁੱਲ ਬੰਨ੍ਹ ਕੇ ਪੱਥਰ ਸਮੁੰਦਰ ਤੇ ਤਾਰੇ ਤੇ ਗੁਰੂ ਨੇ ਇਸ ਪੱਥਰ ਦਿਲਾਂ ਨੂੰ ਤਾਰਿਆ ਹੈ ਤੇ ਗੁਰੂ ਦੇ ਰਾਹੀਂ 33 ਕਰੋੜ ਭਾਵ ਬੇਅੰਤ ਜੀਵ ਤਰ ਗਏ ਨੇ। ਗੁਰਮੁਖ ਚੂਕੈ ਆਵਣ ਜਾਣ, ਗੁਰਮੁਖ ਦਰਗਾਹ ਪਾਵੈ ਮਾਨ। ਗੁਰੂ ਦੇ ਸਨਮੁਖ ਰਿਆ ਆਉਣ ਜਾਣ ਮੁੱਕ ਜਾਂਦਾ, ਦਰਗਾਹ ਸਤਿਕਾਰ ਮਿਲਦਾ। ਗੁਰਮੁਖ ਖੋਟੇ ਖਰੇ ਪਛਾਣ, ਗੁਰਮੁਖ ਲਾਗੈ ਸਹਿ ਧਿਆਨ। ਖੋਟੇ ਖਰੇ ਦੀ ਪਛਾਣ ਹੋ ਜਾਂਦੀ, ਮਨੁੱਖ ਸਹਿਜ ਟਿਕਿਆ ਰਹਿੰਦਾ। ਗੁਰਮੁਖ ਦਰਗਾਹ ਸਿਫਤ ਸਮਾਏ, ਨਾਨਕ ਗੁਰਮੁਖ ਬੰਧ ਨ ਪਾਏ। ਪ੍ਰਭੂ ਦੀ ਹਜ਼ੂਰੀ ਟਿਕਿਆ ਰਹਿੰਦਾ, ਸਿਫਤ ਖੱਟਦਾ, ਫਿਰ ਉਹਨੂੰ ਵਿਕਾਰਾਂ ਦਾ ਬੰਧ ਨਹੀਂ ਪੈਂਦਾ। ਗੁਰਮੁਖ ਨਾਮ ਨਿਰੰਜਨ ਪਾਏ, ਗੁਰਮੁਖ ਹਉਮੈ ਸ਼ਬਦ ਜਲਾਏ। ਫਿਰ ਉਹ ਨਾਮ ਨਿਰੰਜਨ ਖੱਟ ਲੈਂਦਾ, ਹਉਮੈ ਨੂੰ ਸ਼ਬਦ ਰਾਹੀਂ ਸਾੜ ਦਿੰਦਾ। ਗੁਰਮੁਖ ਸਾਚੇ ਕੇ ਗੁਣ ਗਾਏ, ਗੁਰਮੁਖ ਸਾਚੈ ਰਹੈ ਸਮਾਇ। ਸੱਚੇ ਪ੍ਰਭੂ ਦੇ ਗੁਣ ਗਾਉਂਦਾ, ਪ੍ਰਭੂ ਚ ਲੀਨ ਰਹਿੰਦਾ। ਗੁਰਮੁਖ ਸਾਚ ਨਾਮ ਪਤ ਊਤਮ ਹੋਏ, ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। ਫਿਰ ਸੱਚੇ ਨਾਮ ਕਰਕੇ ਉਹਦੀ ਮੱਤ ਉੱਚੀ ਹੈ, ਉਹਨੂੰ ਸਾਰੇ ਭਵਨਾਂ ਦੀ ਸੂਝ ਹੈ।
ਕਵਨ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਇਹ ਪ੍ਰਸ਼ਨ ਹੈ ਜੋਗੀਆਂ ਦਾ, ਨਾਨਕ ਤੁਹਾਡਾ ਮੂਲ ਕੀ ਹੈ, ਕਿਹੜੀ ਸਿੱਖਿਆ ਲੈਣਾ ਮਨੁੱਖਾਂ ਜਨਮ ਦਾ ਸਮਾਂ ਹੈ, ਤੇਰਾ ਗੁਰੂ ਕੌਣ ਹੈ ਜਿਸ ਦਾ ਤੂੰ ਚੇਲਾ ਹੈ। ਕਵਣ ਕਥਾ ਲੈ ਰਹੋ ਨਿਰਾਲੇ, ਬੋਲੇ ਨਾਨਕ ਸੁਣੋ ਤੁਮ ਬਾਲੇ। ਕਿਹੜੀ ਗੱਲ ਨਾਲ ਤੂੰ ਨਿਰਲੇਪ ਰਹਿਣਾ? ਤੇ ਨਾਨਕ ਕਹਿੰਦਾ ਜੋਗੀ ਇਹ ਬਾਲਕ ਨਾਨਕ ਸੁਣ, ਇਸ ਕਥਾ ਕਾ ਦੇ ਵਿਚਾਰ, ਭੌਜਲ ਸ਼ਬਦ ਲੰਘਾਵਣ ਹਾਰ। ਸਾਨੂੰ ਇਸ ਗੱਲ ਦੀ ਵਿਚਾਰ ਦੱਸ, ਸਾਨੂੰ ਦੱਸ ਕਿ ਗੁਰੂ ਜੀਵ ਨੂੰ ਸੰਸਾਰ ਸਾਗਰ ਤੋਂ ਕਿਵੇਂ ਪਾਰ ਕਰਦਾ। ਪਵਨ ਅਰਮ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰ ਤੁਨ ਚੇਲਾ। ਉੱਤਰ ਆਇਆ ਪਾਣੀ ਹੀ ਪ੍ਰਾਣ ਹੀ ਹਸਤੀ ਦਾ ਮੁੱਢ ਨੇ ਤੇ ਸਮਾਂ ਸਤਿਗੁਰੂ ਦੀ ਸਿੱਖਿਆ ਲੈਣ ਦਾ, ਤੇ ਗੁਰੂ ਮੇਰਾ ਸ਼ਬਦ ਹੈ ਤੇ ਮਤ ਮੇਰੀ ਚੇਲਾ ਹੈ। ਅਕਥ ਕਥਾ ਲੈ ਰਹੋ ਨਿਰਾਲੇ, ਨਾਨਕ ਜੁਗ ਜੁਗ ਗੁਰ ਗੋਪਾਲਾ। ਅਕਥ ਕਥਾ ਲੈ ਰਹੋ ਨਿਰਾਲਾ, ਨਾਨਕ ਜੁਗ ਜੁਗ ਗੁਰ ਗੋਪਾਲਾ। ਮੈਂ ਅਕਥ ਪ੍ਰਭੂ ਦੀਆਂ ਗੱਲਾਂ ਕਰਕੇ ਨਿਰਲੇਪ ਰਹਿਣਾ ਵਾਂ। ਹੈ ਨਾਨਕ, ਉਹ ਗੁਰੂ ਗੋਪਾਲ ਹਰੇਕ ਯੁੱਗ ਵਿੱਚ ਮੌਜੂਦ ਹੈ। ਏਕ ਸ਼ਬਦ ਜਿਤ ਕਥਾ ਵਿਚਾਰੀ, ਗੁਰਮੁਖ ਹਉਮੈ ਅਗਨ ਨਿਵਾਰੀ। ਕੇਵਲ ਗੁਰੂ ਸ਼ਬਦ ਹੀ ਹੈ ਜਿਸ ਦੀ ਰਾਹੀਂ ਪ੍ਰਭੂ ਦੇ ਗੁਣ ਵਿਚਾਰੇ ਜਾ ਸਕਦੇ ਨੇ। ਇਸ ਸ਼ਬਦ ਦੀ ਰਾਹੀਂ ਗੁਰਮੁਖ ਮਨੁੱਖ ਨੇ ਹਉਮੈ ਖੁਦਗਰਜੀ ਮਾਰ ਦਿੱਤੀ ਹੈ। ਮੈਣ ਕੇ ਦੰਦ ਕਿਉ ਖਾਈਐ ਸਾਰ, ਜਿਤ ਗਰਭ ਜਾਏ ਸੋ ਕਵਣ ਆਹਾਰ। ਇਹ ਪ੍ਰਸ਼ਨ ਹੈ ਜੋਗੀ ਕਰਦੇ ਨੇ, ਮੋਮ ਦੇ ਦੰਦ ਨਾਲ ਲੋਹਾ ਕਿਵੇਂ ਖਾਧਾ ਜਾਏ, ਉਹ ਕਿਹੜਾ ਖਾਣਾ ਜਿਸ ਨਾਲ ਮਨ ਦਾ ਹੰਕਾਰ ਦੂਰ ਹੋ ਜਾਏ। ਹਿਵੈ ਕਾ ਕਰ ਮੰਦਰ ਅਗਨ ਪਿਰਾਹਨ, ਕਫਨ ਗੁਫਾ ਜਿਤ ਰਹੈ ਅਵਾਹਨ। ਜੇ ਬਰਫ਼ ਦਾ ਮੰਦਰ ਹੋਵੇ, ਉਸ ਉੱਤੇ ਅੱਗ ਦਾ ਚੋਲਾ ਹੋਵੇ, ਤਾਂ ਉਸ ਨੂੰ ਕਿਸ ਗੁਫਾ ਵਿੱਚ ਰੱਖੀਏ ਟਿਕਿਆ ਰਹੇ। ਏਤ ਉਤ ਕਿਸ ਕੋ ਜਾਣ ਸਮਾਵੈ, ਕਵਣ ਧਿਆਨ ਮਨ ਮਨੈ ਸਮਾਵੈ। ਇੱਥੇ ਉੱਤੇ ਹਰ ਥਾਂ ਕਿਸ ਨੂੰ ਪਛਾਣ ਕੇ ਉਸ ਵਿੱਚ ਇਹ ਮਨ ਲੀਨ ਕਰੀਏ। ਉਹ ਕਿਹੜਾ ਟਿਕਵਾਂ ਬੱਝਵਾਂ ਖਿਆਲ ਜਿਸ ਕਰਕੇ ਮਨ ਆਪਣੇ ਅੰਦਰ ਹੀ ਟਿਕਿਆ ਰਹੇ। ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੈ। ਉੱਤਰ ਇਹ ਹੈ, ਗੁਰੂ ਦੇ ਸਨਮੁਖ ਹੋ ਕੇ ਆਪਣੀ ਹਉਮੈ ਨੂੰ ਖਤਮ ਕਰ ਲੇ, ਵਿਤਕਰਾ ਮੁਕਾ ਦੇਵੇ। ਜਗ ਕਰੜਾ ਮਨਮੁਖ ਗਾਵਾਰ, ਸ਼ਬਦ ਕਮਾਈਐ ਖਾਈਐ ਸਾਰ। ਭਾਈ ਮੂਰਖ ਮਨੁੱਖ ਮਨ ਪਿੱਛੇ ਤੁਰਦਾ, ਉਸ ਲਈ ਜਗਤ ਕਰੜਾ ਹੈ। ਜਿਹੜਾ ਸ਼ਬਦ ਰਾਹੀਂ ਕਮਾਈ ਕਰਦਾ ਉਹ ਸ੍ਰੇਸ਼ਟ ਖਾਈਏ ਸਾਰ, ਲੋਹੇ ਦੇ ਮੋਮ ਦੇ ਦੰਦਾਂ ਨਾਲ ਮਾਇਆ ਲੋਹੇ ਨੂੰ ਖਾ ਲੈਂਦਾ। ਅੰਤਰ ਬਾਹਰ ਏਕੋ ਜਾਣ, ਨਾਨਕ ਅਗਨ ਮਰੈ ਸਤਿਗੁਰ ਕੈ ਭਾਣੈ। ਉਹ ਮਨੁੱਖ ਅੰਦਰ ਬਾਹਰ ਸਾਰੇ ਜਗਤ 'ਚ ਪ੍ਰਭੂ ਨੂੰ ਸਮਝਦਾ ਹੈ ਮੌਜੂਦ ਹੈ। ਨਾਨਕ ਉਸ ਦੀ ਤ੍ਰਿਸ਼ਨਾ ਦੀ ਅੱਗ ਸਤਿਗੁਰੂ ਦੀ ਰਜ਼ਾ ਤੁਰਿਆ ਮਿਟ ਜਾਂਦੀ ਹੈ।
ਸਚ ਪੈ ਰਾਤਾ ਗਰਭ ਨਿਵਾਰੈ, ਏਕੋ ਜਾਤਾ ਸ਼ਬਦ ਵਿਚਾਰੈ। ਜੋ ਮਨੁੱਖ ਕਾਇਮ ਰਹਿਣ ਵਾਲੇ ਪ੍ਰਭੂ ਦੇ ਡਰ 'ਚ ਰਤਾ ਹੋਇਆ, ਹਉਮੈ ਨੂੰ ਸਾੜ ਲੈਂਦਾ, ਇੱਕੋ ਸ਼ਬਦ ਦੀ ਵਿਚਾਰ ਕਰਦਾ। ਸ਼ਬਦ ਵਸੈ ਸਚ ਅੰਤਰ ਹੀਆ, ਤਨ ਮਨ ਸ਼ੀਤਲ ਰੰਗ ਰੰਗੀਆ। ਉਸ ਮਨੁੱਖ ਦੇ ਹਿਰਦੇ 'ਚ ਗੁਰੂ ਦਾ ਸ਼ਬਦ ਵਸਦਾ, ਅੰਦਰ ਪ੍ਰਭੂ ਟਿਕ ਜਾਂਦਾ, ਤਨ ਮਨ ਉਹਦਾ ਸ਼ੀਤਲ ਹੋ ਜਾਂਦਾ। ਕਾਮ ਕ੍ਰੋਧ ਬਿਖ ਅਗਨ ਨਿਵਾਰੇ, ਨਾਨਕ ਨਦਰੀ ਨਦਰ ਪਿਆਰੇ। ਉਹ ਮਨੁੱਖ ਕਾਮ ਕ੍ਰੋਧ ਨੂੰ ਮੁਕਾ ਦਿੰਦਾ। ਹੇ ਨਾਨਕ, ਉਹ ਮਨੁੱਖ ਮਿਹਰ ਕਰਨ ਵਾਲੇ ਪਿਆਰੇ ਪ੍ਰਭੂ ਦੀ ਨਜ਼ਰ 'ਚ ਰਹਿੰਦਾ ਹੈ। ਕਵਨ ਮੁਖ ਚੰਦ ਹਿਵੈ ਕਰ ਛਾਇਆ, ਕਵਨ ਮੁਖ ਸੂਰਤ ਤਪੈ ਤਪਾਇਆ। ਜੋਗੀਆਂ ਦਾ ਪ੍ਰਸ਼ਨ ਹੈ, ਕਿਸ ਤਰ੍ਹਾਂ ਮਨੁੱਖ ਦੇ ਮਨ 'ਚ ਸ਼ੀਤਲਤਾ ਦਾ ਘਰ ਚੰਦਰਮਾ ਟਿਕਿਆ ਰਹੇ, ਕਿਸ ਤਰ੍ਹਾਂ ਮਨ 'ਚ ਗਿਆਨ ਦਾ ਸੂਰਜ ਤਪਦਾ ਰਹੇ। ਕਵਨ ਮੁਖ ਕਾਲ ਜੋਹਤ ਨਿਤ ਰਹੈ, ਕਵਨ ਬੁੱਧ ਗੁਰਮੁਖ ਪਤ ਰਹਿ। ਕਿਸ ਤਰ੍ਹਾਂ ਕਾਲ ਨਿਤ ਤੱਕਣੋਂ ਰਹਿ ਜਾਏ, ਕਿਹੜੀ ਸਮਝ ਹੈ ਜਿਸ ਕਰਕੇ ਗੁਰਮੁਖ ਮਨੁੱਖ ਦੀ ਇੱਜ਼ਤ ਬਣੀ ਰਹੇ। ਕਵਨ ਜੋਧ ਜੋ ਕਾਲ ਸੰਘਾਰੈ, ਬੋਲੇ ਬਾਣੀ ਨਾਨਕ ਵਿਚਾਰ। ਕਿਹੜਾ ਸੂਰਮਾ ਹੈ ਜੋ ਮੌਤ ਨੂੰ, ਮੌਤ ਦੇ ਭਉ ਨੂੰ ਮਾਰ ਲੈਂਦਾ। ਤੇ ਨਾਨਕ ਕਹਿੰਦਾ, ਗੋਸ਼ਟ ਦੇ ਸਿਲਸਿਲੇ ਵਿੱਚ ਜੋਗੀਆਂ ਨੇ ਪੁੱਛਿਆ, ਇਹ ਵਿਚਾਰ ਦੀ ਗੱਲ ਮੈਨੂੰ ਤੁਸੀਂ ਦੱਸੋ। ਸ਼ਬਦ ਭਾਖਤ ਸਸ ਜੋਤ ਅਪਾਰਾ, ਸਸਕਰ ਸੂਰ ਵਸੈ ਮਿਟੈ ਅੰਧਿਆਰਾ। ਉੱਤਰ ਮਿਲਿਆ, ਸਤਿਗੁਰੂ ਦਾ ਸ਼ਬਦ ਉਚਾਰਦਿਆਂ ਹਿਰਦੇ ਚੰਦਰਮਾ ਦੀ ਅਪਾਰ ਜੋਤ ਪ੍ਰਗਟ ਹੋ ਜਾਂਦੀ ਹੈ, ਚੰਦਰਮਾ ਦੇ ਘਰ ਸੂਰਜ ਆ ਵਸਦਾ। ਸੁਖ ਦੁਖ ਸਮ ਕਰ ਨਾਮ ਆਧਾਰਾ, ਆਪੇ ਪਾਰ ਉਤਾਰਨ ਹਾਰਾ। ਸੁੱਖ ਦੁੱਖ ਨੂੰ ਇੱਕ ਕਰਕੇ ਸਮਝਦਾ ਤੇ ਤਾਰਨਹਾਰ ਪ੍ਰਭੂ ਉਸ ਨੂੰ ਆਪ ਹੀ ਪਾਰ ਲੰਘਾ ਦਿੰਦਾ। ਗੁਰ ਪਰਚੈ ਮਨ ਸਾਸ ਸਮਾਏ, ਪ੍ਰਣਵਤ ਨਾਨਕ ਕਾਲ ਨਾ ਖਾਏ। ਸਤਿਗੁਰ ਨਾਲ ਡੂੰਘੀ ਸਾਂਝ ਬਣਾਇਆ, ਉਹ ਨਾਮ 'ਚ ਲੀਨ ਹੋ ਜਾਂਦਾ ਤੇ ਨਾਨਕ ਬੇਨਤੀ ਕਰਦਾ ਉਸ ਨੂੰ ਮੌਤ ਦਾ ਡਰ ਨਹੀਂ ਵਿਆਪਦਾ। ਨਾਮ ਤਤ ਸਭ ਹੀ ਸਿਰ ਜਾਪੈ, ਬਿਨ ਨਾਵੈ ਦੁਖ ਕਾਲ ਸੰਤਾਪੈ। ਭਾਈ ਪ੍ਰਭੂ ਦੀ ਨਾਮ ਦੀ ਸਚਾਈ ਹਿਰਦੇ ਸਹੀ ਕਰਨੀ ਸਾਰੇ ਜਪਾਂ ਦਾ ਸ਼੍ਰੋਮਣੀ ਜਾਪ ਹੈ। ਜਦ ਤੱਕ ਹਿਰਦੇ 'ਚ ਨਾਮ ਤਤ ਸਹੀ ਨਹੀਂ ਹੁੰਦਾ, ਮੌਤ ਦਾ ਡਰ ਦੁਖੀ ਕਰਦਾ। ਤਤੋ ਤਤ ਮਿਲੈ ਮਨ ਮਾਨੈ, ਦੂਜਾ ਜਾਏ ਕਤ ਕਰ ਆਨੈ। ਜਿਸ ਹਿਰਦੇ 'ਚ ਨਿਰਲੇਪ ਪ੍ਰਭੂ ਦੀ ਸਚਾਈ ਨਾਮ ਪ੍ਰਗਟ ਹੋ ਜਾਂਦੀ, ਉੱਥੇ ਮਨ ਪਤੀਜ ਜਾਂਦਾ, ਮੇਰ ਤੇਰ ਵਾਲਾ ਸੁਭਾਅ ਦੂਰ ਹੋ ਜਾਂਦਾ। ਬੋਲੇ ਪਵਨਾ ਗਗਨ ਗਰਜੈ, ਨਾਨਕ ਨਿਹਚਲ ਮਿਲਣ ਸਹਿਜ। ਰੱਬੀ ਜੀਵਨ ਦੀ ਲਹਿਰ ਚੱਲ ਪੈਂਦੀ ਹੈ, ਰੱਬੀ ਮਿਲਾਪ ਦੀ ਅਵਸਥਾ ਬਲਵਾਨ ਹੋ ਜਾਂਦੀ। ਇਸ ਤਰ੍ਹਾਂ ਨਾਨਕ ਸਹਿਜ ਅਵਸਥਾ ਟਿਕਿਆਂ ਜੀਵ ਤੇ ਪ੍ਰਭੂ ਦਾ ਮਿਲਾਪ ਸਦਾ ਲਈ ਪੱਕਾ ਹੋ ਜਾਂਦਾ ਹੈ।
ਅੰਤਰ ਸੁੰਨੰ ਬਾਹਰ ਸੁੰਨੰ, ਤ੍ਰਿਭੁਵਨ ਸੁੰਨ ਮਸੁੰਨੰ, ਚੌਥੈ ਸੁੰਨੈ ਜੋ ਨਰ ਜਾਣੈ, ਤਾ ਕੋ ਪਾਪ ਨਾ ਪੁੰਨੰ। ਹਿਰਦੇ 'ਚ ਨਿਰਲੇਪ ਪ੍ਰਭੂ ਨਾਮ ਦੀ ਸੱਚਾਈ ਪ੍ਰਗਟ ਹੋ ਜਾਂਦੀ, ਯਕੀਨ ਬਣ ਜਾਂਦਾ ਹਰ ਥਾਂ ਤੇ ਪ੍ਰਭੂ ਆਪ ਹੀ ਆਪ ਹੈ। ਫਿਰ ਉੱਥੇ ਦੁੱਖ ਸੁੱਖ ਪਾਪ ਪੁੰਨ ਇਹ ਅਵਸਥਾ ਨਿਕਲ ਜਾਂਦੀ। ਘਟ ਘਟ ਸੁਨ ਕਾ ਜਾਣੈ ਪਿਓ, ਆਦਿ ਪੁਰਖ ਨਿਰੰਜਨ ਦੇਵ। ਫਿਰ ਹਰੇਕ ਹਿਰਦੇ 'ਚ ਪ੍ਰਭੂ ਨੂੰ ਸਮਝ ਲੈਂਦਾ, ਆਦਿ ਪੁਰਖ ਨਿਰੰਜਨ ਪ੍ਰਭੂ ਦਾ ਰੂਪ ਹੋ ਜਾਂਦਾ ਹੈ। ਜੋ ਜਨ ਨਾਮ ਨਿਰੰਜਨ ਰਾਤਾ, ਨਾਨਕ ਸੋਈ ਪੁਰਖ ਬੇਦਾਤਾ। ਜੋ ਮਨੁੱਖ ਮਾਇਆ ਤੋਂ ਰਹਿਤ ਪਰਮਾਤਮਾ ਦੇ ਨਾਮ ਦਾ ਮਤਵਾਲਾ ਹੈ, ਨਾਨਕ ਉਹ ਸਿਰਜਣਹਾਰ ਪ੍ਰਭੂ ਦਾ ਰੂਪ ਹੋ ਜਾਂਦਾ ਹੈ। ਸੁਨੋ ਸੁਨ ਕਹਿ ਸਭ ਕੋਈ, ਅਨਹਦ ਸੁਨ ਕਹਾਂ ਤੇ ਹੋਈ। ਹਰੇਕ ਕੋਈ ਆਖਦਾ ਅਫੁਰ ਅਵਸਥਾ, ਪਰ ਇਹ ਅਵਸਥਾ ਕਿੱਥੋਂ ਮਿਲ ਸਕਦੀ? ਅਨਹਦ ਸੁਨ ਰਤੇ ਸੇ ਕੈਸੇ, ਜਿਸ ਤੇ ਉਪਜੇ ਤਿਸ ਹੀ ਜੈਸੇ। ਅਫੁਰ ਅਵਸਥਾ ਜੁੜੇ ਹੋਏ ਬੰਦੇ ਕਿਹੋ ਜਿਹੇ ਹੁੰਦੇ ਨੇ? ਇਹਦਾ ਸਵਾਲ ਹੈ, ਉਹ ਪ੍ਰਭੂ ਵਰਗੇ ਹੀ ਹੁੰਦੇ ਨੇ। ਉਹ ਜਨਮ ਨਾ ਮਰੈ ਨਾ ਆਵੈ ਜਾਹੇ, ਨਾਨਕ ਗੁਰਮੁਖ ਮਨ ਸਮਝਾਏ। ਮਨੁੱਖ ਨਾ ਜੰਮਦੇ ਨੇ ਮਰਦੇ ਨੇ, ਹੇ ਨਾਨਕ ਉਹ ਮਨੁੱਖ ਗੁਰੂ ਦੇ ਹੁਕਮ ਚ ਤੁਰ ਕੇ ਮਨ ਨੂੰ ਪ੍ਰਭੂ ਚ ਜੋੜ ਲੈਂਦੇ ਨੇ। ਨਾਉ ਸਾਰ ਸੁਪਾਰ ਦਸਵੇਂ ਪੂਰੇ, ਤਾਂ ਅਨਹਦ ਸੁਨ ਵਜਾਵੈਂ ਤੂਰੇ। ਨਾਮ ਦੀ ਬਰਕਤ ਨਾਲ ਨੌ ਗੋਲਕਾਂ ਨੱਕਾ ਨੱਕ ਭਰੀਜ ਕੇ ਦਸੇ ਅਵਸਥੇ ਟਿਕ ਜਾਂਦੀਆਂ ਨੇ, ਫਿਰ ਉੱਥੇ ਸੁਨ ਅਵਸਥਾ ਟਿਕੀ ਰਹਿੰਦੀ ਹੈ। ਸਾਚੇ ਰਾਚੇ ਦੇਖ ਹਜੂਰੇ, ਘਟ ਘਟ ਸਾਚ ਰਹਿਆ ਭਰਪੂਰੇ। ਫਿਰ ਇਸ ਅਵਸਥਾ 'ਚ ਪੜੇ ਹੋਏ ਗੁਰਮੁਖ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਨੂੰ ਅੰਗ ਸੰਗ ਵੇਖਦੇ ਨੇ। ਉਹ ਅਵਸਥਾ 'ਚ ਪ੍ਰਭੂ ਨੂੰ ਹਰ ਥਾਂ ਤੇ ਘਟ ਘਟ 'ਚ ਵਿਆਪਕ ਵੇਖਦੇ ਨੇ। ਗੁਪਤੀ ਬਾਣੀ ਪ੍ਰਗਟ ਹੋਏ, ਨਾਨਕ ਪਰਖ ਲਏ ਸੱਚ ਸੋਏ। ਇਸ ਤਰ੍ਹਾਂ ਮਨੁੱਖ ਲੁਕਵੀਂ ਰੱਬੀ ਜੀਵਨ ਦੀ ਰੋ ਪ੍ਰਗਟ ਹੁੰਦੀ ਹੈ। ਨਾਨਕ ਉਹ ਮਨੁੱਖ ਸੱਚੇ ਪ੍ਰਭੂ ਦੇ ਨਾਮ ਦੀ ਕਦਰ ਸਮਝ ਲੈਂਦੇ ਨੇ। ਸਹਿਜ ਪਾਇ ਮਿਲਿਐ ਸੁਖ ਹੋਵੈ, ਗੁਰਮੁਖ ਜਾਗੈ ਨੀਂਦ ਨਾ ਸੋਵੈ। ਉਹ ਅਡੋਲਤਾ ਟੋਕੇ ਪ੍ਰਭੂ ਨੂੰ ਮਿਲ ਪੈਂਦੇ ਨੇ, ਉਹ ਗੁਰੂ ਦੇ ਸਨਮੁਖ ਹੋ ਕੇ ਜਾਗਦੇ ਨੇ, ਨੀਂਦ 'ਚ ਨਹੀਂ ਸੌਂਦੇ। ਸੁਨ ਸ਼ਬਦ ਅਪਰੰਪਰ ਧਾਰੈ, ਕਹਤੇ ਮੁਖ ਸ਼ਬਦ ਨਿਸਤਾਰੈ। ਉਹ ਸੁਨ ਅਵਸਥਾ ਟਿਕ ਕੇ ਪ੍ਰਭੂ 'ਚ ਟਿਕੇ ਰਹਿੰਦੇ ਨੇ। ਕਹਤੇ ਮੁਖ ਸ਼ਬਦ ਨਿਸਤਾਰੈ, ਸ਼ਬਦ ਰਾਹੀਂ ਉਹ ਮੁਕਤ ਹੋ ਜਾਂਦੇ ਨੇ। ਗੁਰ ਕੀ ਦੀਖਿਆ ਸੇ ਸਚ ਰਾਤੇ, ਨਾਨਕ ਆਪ ਗੁਆਏ ਮਿਲਨ ਨਹੀਂ ਭਰਾਤੇ। ਗੁਰੂ ਦੀ ਸਿੱਖਿਆ ਗ੍ਰਹਿਣ ਕੀਤੀ ਹੈ, ਸੱਚੇ ਪ੍ਰਭੂ ਚ ਰੰਗੇ ਨੇ, ਉਹਨਾਂ ਆਪਣਾ ਆਪ ਭਟਕਣਾ ਮੁਕਾ ਲਈਏ।
ਕੁਬੁੱਧ ਚਵਾਵੈ ਸੋ ਕਿਤ ਠਾਏ, ਕਿਉ ਤਤ ਨਾ ਬੂਝੈ ਚੋਟਾ ਖਾਏ। ਸਵਾਲ ਕੀਤਾ ਕਿ ਕਬੁੱਧ ਭੈੜੀ ਮੱਤ ਕਿਵੇਂ ਦੂਰ ਕਰੀਏ? ਮਨ ਕਿਉਂ ਅਸਲੀਅਤ ਨਹੀਂ ਸਮਝਦਾ, ਦੁਖੀ ਕਿਉਂ ਹੁੰਦਾ ਹੈ? ਜਮ ਦਰ ਬਾਧੇ ਕੋਈ ਨਾ ਰਾਖੈ, ਬਿਨ ਸ਼ਬਦੈ ਨਾਹੀ ਪਤ ਸਾਖੈ। ਜਮ ਦੇ ਦਰ ਤੇ ਬੱਧੇ ਨੇ, ਫਿਰ ਕੋਈ ਨਹੀਂ ਰੱਖਦਾ, ਸ਼ਬਦ ਤੋਂ ਬਿਨਾਂ ਇੱਜ਼ਤ ਗਵਾ ਲੈਂਦਾ। ਕਿਉ ਕਰ ਬੂਝੈ ਪਾਵੈ ਪਾਰ, ਨਾਨਕ ਮਨਮੁਖ ਨਾ ਬੁਝੈ ਗੁਵਾਰ। ਫਿਰ ਕਿਵੇਂ ਪਾਰਲਾ ਬੰਨਾ ਲੱਭੇ? ਇਹ ਮੂਰਖ ਮਨੁੱਖ ਸਮਝਦਾ ਹੀ ਨਹੀਂ। ਕੁਬੁੱਧ ਮਿਟੈ ਗੁਰ ਸ਼ਬਦ ਵਿਚਾਰ, ਸਤਿਗੁਰ ਭੇਟੈ ਮੋਖ ਦਵਾਰ। ਉੱਤਰ ਸੀ ਸਤਿਗੁਰ ਦਾ ਸ਼ਬਦ ਵਿਚਾਰਿਆਂ ਭੈੜੀ ਮੱਤ ਦੂਰ ਹੁੰਦੀ ਏ ਤੇ ਗੁਰੂ ਮਿਲ ਪੈਂਦਾ। ਤਤ ਨਾ ਚੀਨੈ ਮਨਮੁਖ ਚਲ ਜਾਏ, ਦੁਰਮਤ ਵਿਚੜ ਚੋਟਾਂ ਖਾਏ। ਤਤ ਨੂੰ ਨਹੀਂ ਪਛਾਣਦਾ, ਮਨਮੁਖ ਸੜਦਾ ਰਹਿੰਦਾ, ਭੈੜੀ ਮੱਤ ਕਰਕੇ ਚੋਟਾਂ ਖਾਂਦਾ। ਮਾਨੈ ਹੁਕਮ ਸਭੈ ਗੁਣ ਗਿਆਨ, ਨਾਨਕ ਦਰਗਾਹ ਪਾਵੈ ਮਾਨ। ਜੋ ਮਨੁੱਖ ਗੁਰੂ ਦਾ ਹੁਕਮ ਮੰਨਦਾ, ਸਾਰੇ ਗੁਣ ਆ ਜਾਂਦੇ ਨੇ, ਦਰਗਾਹ ਵਿੱਚ ਆਦਰ ਪਾਉਂਦਾ। ਸਾਚ ਵਖਰ ਤਨ ਪੱਲੇ ਹੋਏ, ਆਪ ਤਰੈ ਤਾਰੇ ਭੀ ਸੋਏ। ਜੋ ਮਨੁੱਖ ਸੱਚਾ ਸੌਦਾ ਨਾਮਦਾਨ ਖੱਟਦਾ, ਉਹ ਆਪ ਵੀ ਤਾਰਦਾ, ਹੋਰਨਾਂ ਨੂੰ ਵੀ ਤਾਰਦਾ। ਸਹਿਜ ਰਤਾ ਬੂਝੈ ਪਤ ਹੋਏ, ਤਾਕੀ ਕੀਮਤ ਕਰੇ ਨਾ ਕੋਇ। ਸਹਿਜ ਰਤਿਆ ਇੱਜ਼ਤ ਖੱਟ ਲੈਂਦਾ, ਜਿਹੇ ਮਨੁੱਖ ਦਾ ਕੋਈ ਮੁੱਲ ਨਹੀਂ ਪੈ ਸਕਦਾ। ਜਾਂ ਦੇਖਾਂ ਤਾਂ ਰਹਿਆ ਸਮਾਏ, ਨਾਨਕ ਪਾਰ ਪਰੈ ਸੱਚ ਪਾਏ। ਮੈਂ ਜਿੱਧਰ ਤੱਕਣਾ ਉੱਧਰ ਪ੍ਰਭੂ ਹੀ ਦਿਸਦਾ ਹੈ। ਹੇ ਨਾਨਕ, ਸੱਚੇ ਦੀ ਰਜ਼ਾ 'ਚ ਰਹਿ ਕੇ ਮਨੁੱਖ ਸਾਗਰ ਸੰਸਾਰ ਸਾਗਰ ਤਰ ਜਾਂਦਾ। ਸੋ ਸ਼ਬਦ ਕਾ ਕਹਾਂ ਵਾਸ ਕਥੀਅਲੇ, ਜਿ ਤਰੀਐ ਭਵਜਲ ਸੰਸਾਰੋ। ਤ੍ਰੈ ਸਤ ਅੰਗੁਲ ਵਾਈ ਕਹੀਐ, ਤਿਸ ਕੋ ਕਵਨ ਆਧਾਰੋ। ਪ੍ਰਸ਼ਨ ਹੈ, ਜੋਗੀ ਆਖਦੇ ਨੇ ਜਿਸ ਸ਼ਬਦ ਦੇ ਰਾਹੀਂ ਸੰਸਾਰ ਸਾਗਰ ਤਰੀਦਾ, ਉਹ ਸ਼ਬਦ ਦਾ ਟਿਕਾਣਾ ਕਿੱਥੇ ਕਿਹਾ ਜਾ ਸਕਦਾ? ਪ੍ਰਾਣ ਸਵਾਸ ਭਾਵ 10 ਉਂਗਲਾਂ ਪ੍ਰਮਾਣ ਕਰੀਦਾ, ਇਸ ਦਾ ਕੀ ਅਸਰ ਹੈ? ਬੋਲੇ ਖੇਲੇ ਅਸਤੇ ਰੋਵੈ, ਕਿਉ ਕਰ ਲਖ ਲਖਾਏ। ਸੁਣ ਸਾਮੀ ਸਚ ਨਾਨਕ ਪ੍ਰਣਵੈ, ਆਪਣੇ ਮਨ ਸਮਝਾਏ। ਜੋ ਜੀਵਾਤਮਾ ਇਸ ਸਰੀਰ ਵਿੱਚ ਬੋਲਦਾ, ਕਲੋਲ ਕਰਦਾ, ਉਹ ਸਦਾ ਲਈ ਕਿਵੇਂ ਅਡੋਲ ਹੋ ਸਕਦਾ? ਤੇ ਨਾਨਕ ਕਹਿੰਦਾ, ਜੋਗੀਆਂ ਨੇ ਪੁੱਛਿਆ, ਸੁਆਮੀ ਸੱਚੇ ਪ੍ਰਭੂ ਦੀ ਗੱਲ ਸੁਣ ਕੇ ਆਪਣੇ ਮਨ ਨੂੰ ਕਿਵੇਂ ਸਮੱਤ ਚਲਾਇਆ ਜਾ ਸਕਦਾ? ਗੁਰਮੁਖ ਸ਼ਬਦੇ ਸੱਚ ਲਿਵ ਲਾਗੈ, ਕਰ ਨਦਰੀ ਮੇਲ ਮਿਲਾਏ। ਆਪੇ ਦਾਨਾ ਆਪੇ ਬੀਨਾ, ਪੂਰੈ ਭਾਗ ਸਮਾਏ। ਉੱਤਰ ਮਿਲਿਆ, ਜੋ ਮਨ ਗੁਰੂ ਦੇ ਹੁਕਮ 'ਚ ਤੁਰਦਾ ਹੈ, ਤੇ ਗੁਰੂ ਸ਼ਬਦ ਦੇ ਰਾਹੀਂ ਉਸ ਲਿਵ ਸੱਚੇ ਪ੍ਰਭੂ 'ਚ ਲੱਗ ਜਾਂਦੀ, ਕਿਉਂਕਿ ਪ੍ਰਭੂ ਉਸ ਦੇ ਦਿਲ ਦੀ ਆਪ ਹੀ ਜਾਣਦਾ, ਆਪ ਹੀ ਪਛਾਣਦਾ ਹੈ।
ਸੋ ਸ਼ਬਦ ਕੋ ਨਿਰੰਤਰ ਵਾਸ ਅਲਖ, ਜਾਂ ਦੇਖਾਂ ਤਾਂ ਸੋਈ। ਪਵਨ ਕਾ ਵਾਸਾ ਸੁਨ ਨਿਵਾਸਾ, ਅਕਲ ਕਲਾ ਤਰ ਸੋਈ। ਜੀ ਸ਼ਬਦ ਦੇ ਰਾਹੀਂ ਦੁੱਤਰ ਸਾਗਰ ਤਰੀਦਾ, ਸ਼ਬਦ ਨੂੰ ਇੱਕ ਰਸ ਥਾਂ ਕਿਵੇਂ ਮਿਲਿਆ ਹੋਇਆ? ਭਾਵ ਸ਼ਬਦ ਹਰ ਥਾਂ ਭਰਪੂਰ ਕਿਵੇਂ ਹੈ? ਤੇ ਇਹਦਾ ਸਵਾਲ ਹੈ, ਜਿਵੇਂ ਉੱਤਰ ਹੈ, ਜਿਵੇਂ ਅਫੁਰ ਪ੍ਰਭੂ ਦਾ ਵਾਸ ਹਰ ਥਾਂ ਤੇ, ਤਿਵੇਂ ਸ਼ਬਦ ਦਾ ਵਾਸ ਭਾਈ ਹਰ ਥਾਂ ਤੇ। ਨਦਰ ਕਰੇ ਸ਼ਬਦ ਘਟ ਮੈਂ ਵਸੈ, ਵਿੱਚੋਂ ਭਰਮ ਗਵਾਏ। ਤਨ ਮਨ ਨਿਰਮਲ ਨਿਰਮਲ ਬਾਣੀ, ਨਾਮੋ ਮਨ ਵਸਾਏ। ਜੇ ਮਨੁੱਖ ਉੱਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ, ਉਸ ਦੇ ਹਿਰਦੇ ਸ਼ਬਦ ਵਸਦਾ ਹੈ, ਉਸ ਦਾ ਤਨ, ਉਸ ਦਾ ਮਨ, ਉਸ ਦੀ ਬਾਣੀ ਪਵਿੱਤਰ ਹੋ ਜਾਂਦੇ ਨੇ। ਸ਼ਬਦ ਗੁਰੂ ਭਵ ਸਾਗਰ ਤਰੀਐ, ਇਤ ਉਤ ਏਕੋ ਜਾਣੈ। ਚਿੰਨ ਵਰਨੇ ਛਾਇਆ ਮਾਇਆ, ਨਾਨਕ ਸ਼ਬਦ ਪਛਾਣੈ। ਫਿਰ ਸਤਿਗੁਰੂ ਸ਼ਬਦ ਦੇ ਰਾਹੀਂ ਫਿਰ ਉਸ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਹੇ ਨਾਨਕ, ਫਿਰ ਉੱਥੇ ਮਾਇਆ ਅਸਰ ਨਹੀਂ ਪਾਉਂਦੀ, ਮਿਹਰ ਤੇਰ ਮੁੱਕ ਜਾਂਦਾ। ਤ੍ਰੈ ਸਤ ਅੰਗੁਲ ਵਾਈ ਅਵਧੂ ਸੁਨ ਸਚ ਆਹਾਰ, ਗੁਰਮੁਖ ਬੋਲੇ ਤਤ ਬਿਰੋਲੇ ਚੀਨੈ ਲਖ ਅਪਾਰ। ਉੱਤਰ ਹੈ ਜੋਗੀ 10 ਉਂਗਲ ਪ੍ਰਮਾਣ ਪ੍ਰਾਣਾਂ ਦੀ ਖੁਰਾਕ ਅਫੁਰ ਸੱਚਾ ਪ੍ਰਭੂ ਹੈ। ਜੋ ਮਨੁੱਖ ਗੁਰੂ ਦੇ ਹੁਕਮ ਦੇ ਵਿੱਚ ਤੁਰਦਾ ਹੈ, ਸਵਾਸ ਸਵਾਸ ਜਪਦਾ ਹੈ, ਉਹ ਪ੍ਰਭੂ ਨੂੰ ਪਛਾਣ ਲੈਂਦਾ ਹੈ। ਤ੍ਰੈ ਗੁਣ ਮੇਟੈ ਸ਼ਬਦ ਵਸਾਏ, ਤਾ ਮਨ ਚੂਕੈ ਅਹੰਕਾਰੋ। ਅੰਤਰ ਬਾਹਰ ਏਕੋ ਜਾਣੈ, ਤਾ ਹਰ ਨਾਮ ਲੱਗੈ ਪਿਆਰੋ। ਫਿਰ ਉਹ ਤ੍ਰੈ ਗੁਣੀ ਮਾਇਆ ਨੂੰ ਮਿਟਾ ਦਿੰਦਾ, ਅਹੰਕਾਰ ਮਿਟਾ ਦਿੰਦਾ, ਅੰਦਰ ਬਾਹਰ ਹਰ ਥਾਂ ਤੇ ਪ੍ਰਭੂ ਨੂੰ ਪਛਾਣ ਲੈਂਦਾ। ਸੁਖਮਨਾ ਈੜਾ ਪਿੰਗਲਾ ਬੂਝੈ, ਜਾਂ ਆਪੇ ਲੱਖ ਲਖਾਏ। ਨਾਨਕ ਤੇ ਤੇ ਉਪਰ ਸਾਚਾ, ਸਤਿਗੁਰ ਸ਼ਬਦ ਸਮਾਏ। ਨਾਨਕ, ਜਦੋਂ ਲੱਖ ਪ੍ਰਭੂ ਆਪਣਾ ਆਪ ਲਖਾਂਦਾ ਹੈ, ਫਿਰ ਮਨੁੱਖ ਈੜਾ ਸੁਖਮਨਾ ਨੂੰ ਸਮਝ ਲੈਂਦਾ। ਭਾਵ ਗੁਰੂ ਨੂੰ ਇਹ ਸਮਝ ਆ ਜਾਂਦੀ ਕਿ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਈੜਾ ਪਿੰਗਲਾ ਸੁਖਮਨਾ ਦੇ ਅਭਿਆਸ ਤੋਂ ਬਹੁਤ ਉੱਚਾ ਹੈ। ਸੁਖਮਨਾ ਈੜਾ ਪਿੰਗਲਾ ਬੂਝੈ, ਜਾਂ ਆਪੇ ਲੱਖ ਲਖਾਏ। ਨਾਨਕ ਤੇ ਤੇ ਉਪਰ ਸਾਚਾ, ਸਤਿਗੁਰ ਸ਼ਬਦ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।